ਜਿਹੜਾ ਪ੍ਰੋਜੈਕਟ ਲਾਇਆ ਤੁਸੀਂ, ਇਹਦਾ ਕੀ ਨਾਂ ਹੈ ਤੇ ਕੀ ਕੀ ਫਾਇਦੇ?
ਇਹਦਾ ਨਾਂ ਡੀਐਨ ਨੈਚੁਰਲ ਫੂਡਸ ਦੇ ਨਾਂ ਤੇ ਪ੍ਰੋਜੈਕਟ ਆ। ਇਹਦੇ ਨਾਲ ਜ਼ਿਮੀਂਦਾਰਾਂ ਨੂੰ ਬਹੁਤ ਜ਼ਿਆਦਾ ਵਾਧਾ ਮਿਲੂ। ਜਿੱਦਾਂ ਬੇਮੌਸਮੀ ਹੁਣ ਬਾਰਿਸ਼ਾਂ ਅਗਾਂਹ ਜਾ ਕੇ ਹੋ ਰਹੀਆਂ ਵਾ, ਉਹਨਾਂ ਨਾਲ ਇਹਨਾਂ ਦੀ ਫਸਲ ਨਹੀਂ ਰੁਲੂਗੀ ਤੇ ਇਹਨਾਂ ਨੂੰ ਬਹੁਤ ਵਾਧਾ ਮਿਲੂਗਾ ਜ਼ਿਮੀਂਦਾਰ ਨੂੰ ਪੂਰਾ ਰੇਟ। ਹਾਂਜੀ ਹਾਂਜੀ ਇਹ ਸੀਜ਼ਨ ਚਾਲੂ ਹੋ ਜਾਏਗਾ।
ਤਾਂ ਇਹਦੀ ਕਿੰਨੀ ਸਮਰੱਥਾ ਹੋਊਗੀ, ਇੱਕ ਦਿਨ ਚ ਕਿੰਨੀ?
ਇਹ ਚਾਰ ਸੌ ਟਨ ਮੱਕੀ ਸੁਕਾਊਗਾ ਡੇਲੀ, ਡੇਲੀ ਚਾਰ ਸੌ ਟਨ ਮੱਕੀ।
ਕਿਹੜੇ ਤਰੀਕੇ ਨਾਲ ਸੁਕਾਓਗੇ ਮੱਕੀ?
ਕੁਛ ਨਹੀਂ, ਭੱਠੀ ਲੱਗੀ ਹੋਈ ਹੈ ਜੀ, ਆਹ ਗਰਮ ਹਵਾ ਦੇ ਨਾਲ ਇਹ ਸੁਕਾਉਣੀ ਹੈ ਜੀ।
ਕਿੰਨਾ ਟੈਂਪਰੇਚਰ ਜਿਹੜਾ ਪੈਦਾ ਕਰਦੇ, ਜਦੋਂ ਕਿੰਨੀ ਮੱਕੀ ਸੁੱਕ ਜਾਂਦੀ ਹੈ, ਉਹ ਕਿੰਨੀ ਨਮੀ ਰਹਿ ਜਾਂਦੀ ਹੈ?
ਨਮੀ ਤਾਂ ਹੁਣ ਦੇਖੋ ਜ਼ਿਮੀਂਦਾਰ ਤੇ ਆ ਕਿ ਉਹ ਪੰਤਾਲੀ ਦੀ ਲੈ ਕੇ ਆਉਂਦਾ, ਚਾਲੀ ਦੀ ਲੈ ਕੇ ਆਉਂਦਾ, ਪੈਂਤੀ ਦੀ ਲੈ ਕੇ ਆਉਂਦਾ। ਅਸੀਂ ਸਾਨੂੰ ਤੇਰਾਂ ਤੇ ਚੌਦਾਂ ਪਰਸੈਂਟ ਸਟਾਕ ਕਰਨੀ ਹੁੰਦੀ ਆ, ਵੇਚਣੀ ਹੁੰਦੀ ਆ, ਅਸੀਂ ਉਨੀ ਕੁ ਸੁਕਾ ਦਈਏ।
ਤਾਂ ਜਿੱਦਾਂ ਹੁਣ ਤੁਸੀਂ ਇੱਥੇ ਪ੍ਰੋਜੈਕਟ ਸ਼ੁਰੂ ਕੀਤਾ, ਹਾਲਾਂਕਿ ਫਿਰੋਜ਼ਪੁਰ ਮੰਡੀ 'ਚ ਵੀ ਲੱਗਾ ਹੋਇਆ ਪ੍ਰੋਜੈਕਟ, ਤਾਂ ਇਸ ਵਾਰ ਕੋਈ ਰਿਆਇਤ ਨਹੀਂ ਦੇ ਰਹੇ ਆ ਸ਼ੁਰੂ ਦੇ ਵਿੱਚ ਜ਼ਿਮੀਂਦਾਰਾਂ ਨੂੰ ਜਾਂ ਜ਼ਿਮੀਂਦਾਰ?
ਨਹੀਂ, ਰਹਿਤ ਤੇ ਰਹਿਤ ਤੇ ਜ਼ਿਮੀਂਦਾਰ ਨੂੰ ਵਾਧਾ ਹੀ ਇਸ ਗੱਲ ਦਾ ਜੀ, ਸਾਡੇ ਲਾਗੇ ਤੱਕ ਉਹਨਾਂ ਨੂੰ ਮੰਡੀ ਮ- ਅਹ ਨਹੀਂ ਜਾਣਾ ਪਏਗਾ, ਮੰਡੀ ਖਰਾਬ ਨਹੀਂ ਹੋਣਾ ਪਏਗਾ, ਉਹ ਸਿੱਧੀ ਵੀ ਲਿਆ ਸਕਦੇ ਆ। ਸ- ਆਪਣਾ ਉਹਨਾਂ ਨੂੰ ਹਰ ਪਾਸੇ ਸਹੂਲਤ ਮਿਲੇਗੀ।